ਅੱਜ ਬਠਿੰਡਾ ਸ਼ਹਿਰ ਦੇ ਸਾਰੇ ਸਮਾਜਿਕ ਧਾਰਮਿਕ ਰਾਜਨੀਤਿਕ ਤੇ ਆਮ ਲੋਕ ਜਿਨ੍ਹਾਂ ਨੇ 22 ਤਰੀਕ ਦਾ ਕਸ਼ਮੀਰ ਦਾ ਪਹਿਲਗਾਮ ਵਿਖੇ ਨਰਸਰ ਦੇਖਿਆ ਉਹਨਾਂ ਦੇ ਮਨਾਂ 'ਚ ਦੁੱਖ ਸੀ ਅੱਜ ਸਾਰਿਆਂ ਨੇ ਇੱਕ ਆਵਾਜ਼ ਤੇ ਇਕੱਠਾ ਹੋ ਕੇ ਉਹਨਾਂ 28 ਸਾਥੀਆਂ ਨੂੰ ਜੋ ਹਿੰਦੂਸਤਾਨੀ ਸੀ ਹੱਤਵਾਤਿਆਂ ਨੇ ਉਹਨਾਂ ਨੂੰ ਮਾਰਿਆ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅੱਜ ਸਾਰੇ ਇਕੱਠੇ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ੇ ਪ੍ਰਭੂ ਉਹਦੇ ਨਾਲ 20 ਸਾਥੀ ਇਹ ਜਿਹੇ ਆ ਜਿਨ੍ਹਾਂ ਨੂੰ ਬਹੁਤ ਵੱਡੀਆਂ ਇੰਜਰੀਜ਼ ਵੀ ਹੋਈਆਂ ਉਹਨਾਂ ਦੀ ਸਿਹਤ ਯਾਬਤਾ ਲਈ ਤੇ ਤੰਦਰੁਸਤੀ ਲਈ ਵੀ ਸਾਰਿਆਂ ਨੇ ਪ੍ਰੇਅ ਕੀਤੀ ਅੱਜ ਪਾਕਿਸਤਾਨ ਤੇ ਮੁਸਲਮ ਅੱਤਵਾਦੀ ਜਿਹੜੇ ਨੇ ਉਹਨਾਂ ਦੇ ਪੁਤਲੇ ਫੁੱਕੇ ਗਏ ਕੈਂਡਲ ਮਾਰਚ ਕੀਤਾ ਕੈਂਡਲ ਲਗਾ ਕੇ ਸ਼ਾਂਤਰੀ ਦੇ ਸੰਤੇਸ਼ ਦੇ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਪ੍ਰੇਅ ਕੀਤਾ ਇਹਦੇ ਨਾਲ ਨਾਲ ਦੇਸ਼ ਦੀ ਹਿੰਦੋਸਤਾਨ ਦੀ ਜੋ ਇਕਤਾ ਅਖੰਡਤਾ ਨੂੰ ਤੋੜਨ ਲਈ ਜਿਹੜੀਆਂ ਬਾਹਰੀ ਤਾਕਤਾਂ ਨੇ ਅਤਵਾਦੀ ਨੇ ਉਹਨਾਂ ਦੇ ਸਿਲਾਕ ਸਖਤ ਕਾਰਵਾਈ ਕਰਨ ਲਈ ਸਾਰਿਆਂ ਨੇ ਇਕਜੁੱਟ ਹੋ ਕੇ ਦੇਸ਼ ਦੇ ਆਗੂਆਂ ਨੂੰ ਇਹ ਬੇਨਤੀ ਕੀਤੀ ਕਿਉਂਕਿ ਪਰसों ਪਾਰਟੀਆਂ ਨੇ ਇੱਕ ਗੱਲ ਕੀਤੀ ਕਾਂਗਰਸ ਪਾਰਟੀ ਨੇ ਕਿ ਸਰਬ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ ਅੱਜ ਹਿੰਦੁਸਤਾਨ ਸਰਕਾਰ ਨੇ ਸਾਰੀਆਂ ਪਾਰਟੀਆਂ ਨਾਲ ਮੀਟਿੰਗ ਕੀਤੀ ਤਾਂ ਉਥੇ ਹੀ ਗੱਲ ਆਈ ਕਿ ਅੱਜ ਜਿਹੜੀ ਰਾਜਨੀਤੀ ਦਾ ਮਸਲਾ ਨਹੀਂ ਹੈ ਅੱਜ ਜਿਹੜਾ ਦੇਸ਼ ਦਾ ਮਸਲਾ ਹੈ ਦੇਸ਼ ਦੇ ਮਸਲੇ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਲਈ ਸਾਰੀਆਂ ਪਾਰਟੀਆਂ ਕਿਸ ਲੈਵਲ ਤੇ ਵੀ ਹਿੰਦੁਸਤਾਨ ਦੀ ਸਰਕਾਰ ਚਾਵੇ ਸਹਿਯੋਗ ਦੇਣ ਲਈ ਤਿਆਰ ਹੈ ਉਥੇ ਇਹ ਮੁੱਦਾ ਵੀ ਆਇਆ ਕਿ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹਨਾਂ ਦੀ ਅਣਗਹਿਲੀ ਉਹਨਾਂ ਦੀ ਨਲਾਇਕੀ ਤੇ ਉਹਨਾਂ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਉੱਠੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਗੱਲ ਦੀ ਇਨਕੁਆਇਰੀ ਬੈਠਣੀ ਚਾਹੀਦੀ ਹੈ ਦੇਸ਼ ਤੋਂ ਇਲਾਵਾ ਹਿੰਦੁਸਤਾਨ ਦੀ ਸਭ ਤੋਂ ਵੱਡੀ ਯਾਤਰਾ ਹੈ ਜਿਹੜੀ ਅਮਰਨਾਥ ਜੀ ਦੀ ਯਾਤਰਾ ਉਹ ਅਗਲੇ ਮਹੀਨੇ ਸ਼ੁਰੂ ਹੋਣੀ ਹੈ 3 ਤਰੀਕ ਤੋਂ ਉਥੇ ਇਹ ਵੀ ਮਸਲਾ ਆਇਆ ਕਿ ਜਿਹੜੀ ਲੋਕਾਂ ਦੇ ਵਿੱਚ ਅੱਜ ਡਰ ਤੇ ਭੈ ਦਾ ਮੋਲ ਹੈ ਸ਼ਾਇਦ ਯਾਤਰਾ 'ਚ ਲੋਕਾਂ ਦਾ ਪੈਰ ਸ਼੍ਰੀਨਗਰ ਕੰਨੀ ਪਹਿਲਗਾਮ ਕੰਨੀ ਨਾ ਪਵੇ ਤਾਂ ਸਰਕਾਰ ਨੂੰ ਬਹੁਤ ਸ਼ਕਤੀ ਨਾਲ ਲਿਖਤਰੇ ਹੋਏ ਜਿਹੜੇ ਅੱਤਵਾਦੀ ਆ ਉਹਨਾਂ ਦੇ ਮਨਸੂਬੇ ਪ੍ਰਸਤ ਕਰਦੇ ਹੋਏ ਔਰ ਲੋਕਾਂ ਦੀ ਯਾਤਰਾਪਤੀ ਭਾਵਨਾ ਨੂੰ ਦੁਬਾਰਾ ਬਰਕਰਾਰ ਕਰਨ ਲਈ ਯਤਨ ਕਰਨੇ ਚਾਹੀਦੇ ਆ ਤਾਂ ਕਿ ਲੋਕ ਉਸੇ ਰੂਪ ਚ ਇੱਕ ਮਹੀਨਾ ਅਮਰਨਾਥ ਜੀ ਦੀ ਯਾਤਰਾ ਕਰਕੇ ਆਉਣ ਲੋਕਾਂ ਦੇ ਮਨ ਚ ਡਰ ਨਾ ਹੋਵੇ ਪਿੱਛੇ ਜਿਹੜੇ ਲੋਕ ਯਾਤਰਾ ਤੇ ਜਾਣਗੇ ਉਹਨਾਂ ਦੇ ਪਰਿਵਾਰਾਂ ਚ ਕੋਈ ਡਰ ਨਾ ਹੋਵੇ ਇਹ ਵੀ ਸੁਰੱਖਿਆ ਤੇ ਪ੍ਰਬੰਧ ਪੂਰਨ ਰੂਪ ਚ ਕਰਨੇ ਚਾਹੀਦੇ ਆ ਔਰ ਜਿਹੜਾ ਨਰ ਸੰਹਾਰ ਹੋਇਆ ਇਹਨੂੰ ਪੂਰੀ ਸ਼ਕਤੀ ਨਾਲ ਨਿਚਠਣਾ ਚਾਹੀਦਾ ਕਿਉਂਕਿ ਹਿੰਦੁਸਤਾਨ ਦਾ ਹਰ ਜਨ ਜਨ ਕਣ ਕਣ ਹਰ ਬੱਚਾ ਵੱਡਾ ਬਜ਼ੁਰਗ ਸਭ ਕੋਈ ਕਿਸੇ ਵੀ ਧਰਮ ਨਾਲ ਹੈ ਔਰ ਉਹਦਾ ਮਨ ਬਹੁਤ ਦੁਖੀ ਤੇ ਆਹਤ ਹੈ ਸਖਤੀ ਨਾਲ ਜਿੱਥੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਅੱਜ ਅਸੀਂ ਸਾਰਿਆਂ ਨੇ ਇਹੀ ਪ੍ਰੇਕ